ਮੇਰੀ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਹੈ, ਜਿਹੜੇ ਆਪਣੇ ਸ਼ੌਂਕ ਦੇ ਲਈ ਜਿਨ੍ਹਾਂ ਨੇ ਬੁਲਟ ਮੋਟਰਸਾਈਕਲ ਰੱਖਿਆ ਹੈ ਜਾਂ ਦੂਜੇ ਸਪਲੈਂਡਰ ਮੋਟਰਸਾਈਕਲ ਰੱਖਿਆ ਹੈ। ਅੱਜ ਕੱਲ੍ਹ ਕੀ ਟ੍ਰੈਂਡ ਹੋ ਰਿਹਾ, ਬੁਲਟ ਮੋਟਰਸਾਈਕਲ ਨੂੰ ਬਾਅਦ ਦੇ ਵਿੱਚ ਲੈ ਆਉਂਦੇ ਕੰਪਨੀ ਦੇ ਵਿੱਚੋਂ, ਉਹਦਾ ਸਲੈਂਸਰ ਬਦਲਦੇ ਆ। ਸਲੈਂਸਰ ਬਦਲਦੇ ਆ, ਨਾਲ ਹੀ ਉਹਦੇ ਵੱਡੇ ਹੌਰਨ ਲਵਾਉਂਦੇ ਆ, ਜਿਹੜਾ ਕਿ ਬਹੁਤ ਹੀ ਮਾੜੀ ਗੱਲ ਹੈ। ਇਸ ਕਰਕੇ ਸਾਡੀ ਬੇਨਤੀ ਹੈ ਪੰਜਾਬ ਦੇ ਨੌਜਵਾਨਾਂ ਨੂੰ, ਆਪਦੇ ਬੁਲਟ ਰੱਖੋ, ਸਾਨੂੰ ਕੋਈ ਇਤਰਾਜ਼ ਨਹੀਂ, ਕਿਸੇ ਨੂੰ ਇਤਰਾਜ਼ ਨਹੀਂ ਹੈਗਾ, ਪਰ ਉਹਦੇ ਸਲੈਂਸਰ ਦੀ ਜਿਹੜੀ ਤੁਸੀਂ ਬਦਲੋ ਨਾ। ਜੋ ਕੰਪਨੀ ਵੱਲੋਂ ਸਲੈਂਸਰ ਲੱਗਿਆ ਉਹੀ ਰੱਖਣ ਦਿਓ। ਹੌਰਨ ਵੀ ਜੋ ਕੰਪਨੀ ਵੱਲੋਂ ਲੱਗੇ ਨੇ ਉਹਨਾਂ ਨੂੰ ਚੱਲਣ ਦਿਓ, ਇਹ ਬਦਲੋ ਨਾ, ਇਹਨੂੰ ਮੋਡੀਫਾਈ ਨਾ ਕਰੋ, ਜਿਹਦੇ ਨਾਲ ਬੜਾ ਬਜ਼ੁਰਗਾਂ ਜਦੋਂ ਲੰਘਦੇ ਆ ਤੁਸੀਂ ਪਟਾਕੇ ਮਾਰਦੇ ਹੋ, ਉਹਨਾਂ ਦੀ ਹਾਰਟ ਅਟੈਕ ਹੋਣ ਦਾ ਖਤਰਾ ਪੈਦਾ ਹੋ ਜਾਂਦਾ। ਇਸ ਕਰਕੇ ਮੇਰੀ ਬੇਨਤੀ ਹੈ ਪੰਜਾਬ ਦੇ ਨੌਜਵਾਨਾਂ ਨੂੰ, ਬੁਲਟ ਮੋਟਰਸਾਈਕਲ ਜਿਹੜੇ ਸ਼ੌਂਕ ਨਾਲ ਚਲਾਓ, ਤੁਹਾਡਾ ਸ਼ੌਂਕ ਹੈ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜਿਹੜੇ ਪੰਜਾਬ ਦੇ ਜਿਹੜੇ ਟ੍ਰੈਫਿਕ ਦੇ ਨਿਯਮ ਨੇ ਉਹਦੀ ਉਲੰਘਣਾ ਨਾ ਕਰੋ। ਜਦੋਂ ਤੁਹਾਡਾ ਚਲਾਨ ਹੁੰਦਾ, ਤੁਸੀਂ ਜਾ ਕੇ ਆਪਣੇ ਪੇਰੈਂਟਸ ਨੂੰ ਦੱਸਦੇ ਹੋ ਵੀ ਸਾਡਾ ਜੀ ਪੰਜ ਹਜ਼ਾਰ ਦਾ, ਦਸ ਹਜ਼ਾਰ ਦਾ ਚਲਾਨ ਹੋ ਗਿਆ, ਫਿਰ ਤੁਹਾਡੇ ਘਰੇ ਥੋੜ੍ਹਾ ਜਿਹਾ ਦਿੱਕਤ ਆਉਂਦੀ ਹੈ, ਕਲੇਸ਼ ਹੁੰਦਾ। ਇਸ ਕਰਕੇ ਸਿਆਣੇ ਬਣੋ, ਚਲਾਓ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਤੁਹਾਡੇ ਨਾਲ ਹਾਂ, ਪਰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਸਿੱਖੋ।